ਪਿੰਡ ਨੂਰਪੁਰ ਸੇਠਾਂ ਦੇ ਵਿੱਚ ਜੋ ਜਿਹੜੀ ਨਵੀਂ ਚਰਚ ਬਣੀ ਹੈ, ਉਹਦਾ ਉਦਘਾਟਨ ਕਰਨ ਦੇ ਲਈ ਅੱਜ ਮਾਨਯੋਗ ਬਿਸ਼ਪ ਸਾਹਿਬ ਜੀ ਇੱਥੇ ਪਹੁੰਚੇ ਹਨ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਦੇ ਪਿੰਡ ਨੂਰਪੁਰ ਸੇਠਾਂ ਤੋਂ, ਜਿੱਥੇ ਕਿ ਬਿਸ਼ਪ ਜੀ ਵਿਸ਼ੇਸ਼ ਤੌਰ ਤੇ ਜਿਹੜਾ ਪਿੰਡ ਨੂਰਪੁਰ ਸੇਠਾਂ ਵਿਖੇ ਪਹੁੰਚੇ ਹਨ। ਉਹਨਾਂ ਦਾ ਪਿੰਡ ਦੀ ਪੰਚਾਇਤ ਵੱਲੋਂ ਅਤੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਹੈ। ਪਿੰਡ ਨੂਰਪੁਰ ਸੇਠਾਂ ਦੇ ਵਿੱਚ ਜਿਹੜਾ ਚਰਚ ਦਾ ਉਦਘਾਟਨ ਕਰਨ ਦੇ ਲਈ ਬਿਸ਼ਪ ਸਾਹਿਬ ਜੀ ਜਿਹੜੇ ਆ ਪਹੁੰਚ ਰਹੇ ਹਨ, ਉਹਨਾਂ ਦਾ ਨਿੱਘਾ ਸਵਾਗਤ ਕਰਨ ਲਈ ਜਿਹੜੇ ਹਨ ਪਿੰਡ ਨਿਵਾਸੀ ਉਹ ਇੱਥੇ ਪਹੁੰਚੇ ਹੋਏ ਹਨ। ਜਿਹੜੇ ਪਿੰਡ ਨੂਰਪੁਰ ਸੇਠਾਂ ਦੇ ਪਤਵੰਤੇ ਜਿਹੜੇ ਨਗਰ ਨਿਵਾਸੀ ਹਨ, ਉਹ ਇੱਥੇ ਪਹੁੰਚੇ ਹੋਏ ਹਨ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬਿਸ਼ਪ ਜੀ ਦਾ ਸਵਾਗਤ ਜਿਹੜਾ ਕਰਨ ਦੇ ਲਈ ਹੈ ਨੂਰਪੁਰ ਦੀ ਜਿਹੜੀ ਸੰਗਤ ਹੈ, ਉਹ ਇੱਥੇ ਨੂਰਪੁਰ ਦੇ ਅੱਡੇ ਦੇ ਉੱਤੇ ਜਿਹੜੀ ਆ ਇਕੱਤਰਿਤ ਹੋਈ ਹੈ। ਪਿੰਡ ਜਿਹੜਾ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ। ਨੂਰਪੁਰ ਸੇਠਾਂ ਦੇ ਵਿੱਚ ਜਿਹੜੇ ਹਾਰ ਆ ਜਿਹੜੇ ਆ ਉਹ ਪਹਿਨਾਏ ਜਾ ਰਹੇ ਹਨ ਪੰਚਾਇਤ ਵੱਲੋਂ। ਜਿਹੜੀ ਪੰਚਾਇਤ ਹੈ, ਉਹਦੇ ਵੱਲੋਂ ਜਿਹੜਾ ਹਾਰ ਪਹਿਨਾ ਕੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਪਿੰਡ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਬਿਸ਼ਪ ਜੀ ਦਾ। ਪਿੰਡ ਦੀ ਜਿਹੜੀ ਸਮੁੱਚੀ ਪੰਚਾਇਤ ਹੈ, ਉਹ ਵੀ ਜਿਹੜੀ ਇੱਥੇ ਪਹੁੰਚੀ ਹੈ। ਪਿੰਡ ਵੱਲੋਂ ਜਿਹੜਾ ਸਰਪੰਚ ਸਾਹਿਬ ਆ, ਉਹ ਵੀ ਜਿਹੜੇ ਇੱਥੇ ਪਹੁੰਚੇ ਹਨ, ਉਹਨਾਂ ਵੱਲੋਂ ਵੀ ਜਿਹੜਾ ਨਿੱਘਾ ਸਵਾਗਤ ਕੀਤਾ ਜਾ ਰਿਹਾ। ਕੀ ਪ੍ਰੋਗਰਾਮ ਹੈ?
ਅੱਜ ਪਿੰਡ ਨੂਰਪੁਰ ਸੇਠਾਂ ਦੇ ਵਿੱਚ ਸੇਕਰਡ ਹਾਰਟ ਕੈਥੋਲਿਕ ਚਰਚ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਨੂੰ ਪੂਰੀ ਕਲੀਸਿਆ ਤੇ ਪੂਰਾ ਪਿੰਡ ਬੜੀ ਧੂਮਧਾਮ ਦੇ ਨਾਲ ਮਨਾ ਰਿਹਾ ਹੈ। ਅੱਜ ਸਾਡੇ ਅਤੀ ਸਤਿਕਾਰਯੋਗ ਬਿਸ਼ਪ ਅਗਨੈਲੋ ਜੀ ਪਹੁੰਚ ਚੁੱਕੇ ਨੇ ਇਸ ਦਾ ਉਦਘਾਟਨ ਕਰਨ ਲਈ ਤੇ ਸਾਡੇ ਪਿੰਡ ਤੇ ਸਾਡੀ ਕਲੀਸਿਆ ਦੇ ਲਈ ਬਹੁਤ ਖੁਸ਼ੀ ਦਾ ਅੱਜ ਦਾ ਦਿਨ ਹੈ ਤੇ ਅਸੀਂ ਬਿਸ਼ਪ ਅਗਨੈਲੋ ਜੀ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਕਿ ਸਾਡੇ ਵਿੱਚ ਅੱਜ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।